ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਜਿਮੂ ਓਏ, ਤੈਨੂੰ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜਿਮੂ ਫਿਰਦਾ ਉਹ ਤੁਰਿਆ। ਜਿੰਮੇ, ਕੀ ਕਰਦਾ? ਉਰੇ ਆ। ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ। ਟਾਈਮ ਹੋ ਗਿਆ ਸਾਢੇ ਛੇ। ਅੱਗੇ ਮੈਂ ਛੋਟੇ ਜਾਣ ਲੱਗ ਗਈ ਸੀ ਕਾਫੀ ਦਿਨ, ਸਰਦਾਰ ਜੀ ਢਿੱਲੇ ਜਿਹੇ ਸੀ। ਹੁਣ ਮੈਂ ਅਸੀਂ ਅੱਜ ਵੱਡੇ ਗੁਰਦੁਆਰਾ ਸਾਹਿਬ ਜਾਂਦੇ ਹਾਂ। ਤੇ ਚਲੋ ਵੀਡੀਓ। ਕਿਵੇਂ ਬੈਠਾ ਭਾਲੂ? ਭਾਲੂ ਕਿਵੇਂ ਬੈਠਾ? ਉਹ ਬੈਠਾ ਭਾਲੂ, ਕਿਵੇਂ ਬੈਠਾ ਭਾਲੂ? ਕੀ ਲੈਣਾ? ਬ੍ਰੈਡ ਲੈਣਾ ਹੁਣ? ਆ ਜਾ ਫਿਰ, ਆ ਜਾ ਫਿਰ, ਆ ਜਾ ਫਿਰ, ਆ ਜਾ, ਉਰੇ ਆ ਜਾ। ਲਓ ਜੀ, ਮੈਂ ਅੱਜ ਕੀਤੀ ਰਸੋਈ ਦੀ ਸਫਾਈ ਤੇ ਸੈਟਿੰਗ, ਤੇ ਹੁਣ ਤੁਸੀਂ ਦੱਸਿਓ ਵੀ ਕਿਵੇਂ ਆ। ਆਹ ਜਿਹੜਾ ਇੱਧਰ ਸੀ ਆਹ ਮਾਈਕ੍ਰੋਵੇਵ, ਇਹ ਇੱਧਰ ਰੱਖਤਾ ਤੇ ਇੱਧਰਲਾ ਸਮਾਨ ਸੀ ਜਿਹੜਾ ਇੱਧਰ ਰੱਖਤਾ। ਆਹ ਦੇਖੋ, ਹੁਣ ਦੇਖੋ, ਠੀਕ ਹੈ। ਆਹ ਤਾਂ ਹਜੇ ਮੈਂ ਸੈਟਿੰਗ ਕਰ ਰਹੀ ਹਾਂ, ਸਮਝੇ? ਆ ਦੇਖੋ, ਇੱਧਰ ਡੱਬੇ ਸੀਗੇ, ਮੈਨੂੰ ਭੈੜੇ ਜਿਹੇ ਲੱਗਣ ਲੱਗ ਗਏ ਸੀ ਡੱਬੇ, ਤੇ ਮੈਂ ਕਿਹਾ ਚੱਲ ਆਹ ਭਾਂਡੇ ਆਮ ਰੂਟੀਨ ਨਾਲ ਇੱਕ ਜੋਗੇ ਰੱਖੇ ਆ, ਜਿਹੜੇ ਹਰ ਰੋਜ਼ ਲੋੜ ਹੈ, ਠੀਕ ਹੈ। ਤੇ ਬਾਕੀ ਹਜੇ ਮੈਂ ਸਫਾਈ ਕਰ ਰਹੀ ਹਾਂ ਤੇ ਜਿੰਮੂ ਪਿਆ ਉਹ ਵਿਹਲਾ ਹੋਇਆ। ਹਜੇ ਮੈਂ ਕੱਪੜੇ ਕੁੱਪੜੇ ਸਾਂਭਣੇ, ਉੱਧਰਲੇ ਬੈੱਡ ਦੀ ਸਫਾਈ ਕਰਨੀ ਆ। ਕੰਮ ਮੇਰਾ ਬਹੁਤ ਪਿਆ ਹਜੇ, ਕੱਪੜੇ ਸਾਂਭਣ ਵਾਲੇ ਪਏ ਆ। ਦੇਖੋ, ਠੀਕ ਹੈ। ਆ ਦੇਖੋ ਇੱਧਰ, ਆਹ ਇਹ ਲਾਤਾ ਮੈਂ ਇੱਧਰ। ਇਹ ਬੂਟੇ ਹੈਗੇ ਆ, ਅੰਦਰ ਰੱਖਣ ਵਾਲੀ ਆ। ਚਲੋ ਜੀ, ਉਸ ਤੋਂ ਬਾਅਦ ਹੁਣ ਮੈਂ ਰਸੋਈ ਕਰਕੇ ਤੇ ਆ ਕਮਰੇ ਦੀ ਸਫਾਈ ਕਰਨੀ ਹੈ, ਫਿਰ ਬਾਕੀ ਬਾਅਦ ਚ ਕੱਲ੍ਹ ਨੂੰ ਮੈਂ ਹੋਰ ਕਰੂੰਗੀ। ਤੇ ਸਰਦਾਰ ਸਾਹਿਬ ਬੈਠੇ ਆ ਬਾਹਰ, ਉਹ ਬੈਠੇ ਆ।
ਜਿਮੂ ਆ, ਜਿਮੂ ਤਾਂ ਸੌਂ ਗਿਆ, ਤਾਂ ਕੋਈ ਟੈਨਸ਼ਨ ਨਹੀਂ, ਕੋਈ ਕੰਮ ਦੀ ਨਹੀਂ, ਕੋਈ ਧੰਦੇ ਦੀ ਨਹੀਂ ਟੈਨਸ਼ਨ। ਮੌਜ ਨਾਲ ਸੁੱਤਾ ਪਿਆ ਮੇਰਾ ਮਾਲੂ। ਇਹ ਮੇਰੀ ਮਾਮ ਨੂੰ, ਮੇਰੀ ਮਾਮ ਨੂੰ ਕਿਵੇਂ ਸੁੱਤੀ ਪਈ ਹੈ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਜਿਮਾ ਉਹ ਬੈਠਾ ਬਿਸਕੁਟ ਖਾ ਕੇ, ਦੇਖੋ ਇੱਧਰ ਉਹ ਬੈਠਾ, ਉਹ ਸੀ ਬੈਠਾ, ਲੰਬਾ ਪੈ ਗਿਆ ਹੁਣ। ਆ ਜਾ ਉੱਪਰ, ਆ ਜਾ, ਉੱਪਰ ਆ ਜਾ ਜਿਮੂ। ਜਿਮੂ ਬਹੁਤ ਖਰਾਬ ਆ। ਤੇ ਰੈਡੀ ਹੋ ਗਏ। ਦੂਸਰਾ ਦਿਨ, ਕੱਲ੍ਹ ਵੀਡੀਓ ਪਾਈ ਨੇ, ਅੱਜ ਗੁਰਦੁਆਰਾ ਸਾਹਿਬ 'ਚ ਹੁਣ ਵੀ ਚੱਲੇ ਆ, ਕਿਉਂਕਿ ਡੇਲੀ ਜਾਂਦੇ ਨਾ ਹਰ ਰੋਜ਼। ਤੇ ਗੁਰਦੁਆਰਾ ਸਾਹਿਬ ਹਰ ਰੋਜ਼ ਡੇਲੀ ਜਾਂਦੇ ਆ, ਕਿਉਂਕਿ ਇਹੀ ਸਾਹ ਹੀ ਹੋਣਾ, ਕਿਸੇ ਨੇ ਸਾਹ ਹੀ ਹੋਣਾ। ਤੇ ਇਸ ਕਰਕੇ ਵੀ ਇਹ ਸਾਡਾ ਡੇਲੀ ਦਾ ਰੂਟੀਨ ਹੈ। ਕਿਤੇ ਕਿਤੇ ਭਲਾ ਕੋਈ ਢਿੱਲ ਮੱਠ ਇੱਕ ਅੱਧੇ ਨੂੰ ਹੋਵੇ, ਨਹੀਂ ਅਸੀਂ ਜਾਂਦੇ ਹਾਂ। ਜਿੰਮੀ ਜਿੰਮੀ ਨਾ ਦੇਖ ਲਓ, ਮੌਸਮ ਅੱਜ ਇੰਨਾ ਹੋਇਆ ਪਿਆ। ਸੁਬਾਹ ਤਾਂ ਸੀਗੀ ਠੰਡ, ਸੁਬਾਹ ਪਰ ਮੋਟਰਸਾਈਕਲ 'ਤੇ ਠੰਡ ਲੱਗਦੀ ਸੀ ਜਦੋਂ ਅਸੀਂ ਗਏ ਹਾਂ। ਤੇ ਮੈਂ ਨਾ ਅੱਜ ਬੁਖਾਰ ਦੀ ਗੋਲੀ ਲਈ ਆ, ਮੈਨੂੰ ਬੁਖਾਰ ਹੋ ਗਿਆ ਸੀਗਾ ਤੇ ਮੈਨੂੰ ਠੰਡ ਲੱਗੀ, ਉਹ ਗਰਮੀ ਸੀ। ਤੇ ਹੁਣ ਦੇਖ ਲਓ ਜਿੰਮਾ ਬਾਹਰ ਸੁੱਤਾ ਪਿਆ, ਕਿਉਂਕਿ ਮੌਸਮ ਨਾ ਬਾਹਰ ਗਰਮ ਹੈ। ਉਹ ਪਿਆ ਦੇਖੋ ਜਿੰਮਾ, ਉਹ ਪਿਆ ਜਿੰਮਾ, ਜਿੰਮੇ ਬਾਹਰ ਪਿਆ ਮੰਜੀ ਤੇ। ਆ ਜਾ ਅੰਦਰ, ਆ ਜਾ ਪੁੱਤ, ਆ ਜਾ ਅੰਦਰ, ਆ ਜਾ। ਆ ਜਿੰਮੇ ਅੰਦਰ ਆ ਜਾ ਪੁੱਤ, ਮਰਜ਼ੀ ਦਾ ਮਾਲਕ ਹੈ। ਬਾਹਰ ਬੱਚੇ ਖੇਡ ਰਹੇ ਆ ਗਲੀ 'ਚ ਤੇ ਜਿੰਮੂ ਪਿਆ ਵਾ। ਦੇਖੋ ਮੌਸਮ ਦੇਖੋ, ਬੱਦਲ ਫੇਰ ਹੋਇਆ ਪਿਆ ਅੱਜ। ਤੇ ਅੱਜ ਮੈਂ ਮੇਰੇ ਸੱਚ ਗਮਲੇ ਨਹੀਂ ਮੈਨੂੰ ਲੱਗਦਾ ਮੈਂ ਦਿਖਾਏ। ਉਹ ਦੇਖੋ ਕਿਵੇਂ ਲਾਏ ਹੋਏ ਆ। ਉਹਦੇ ਵਿੱਚ ਨਾ ਜਿਹੜਾ ਸਟੈਂਡ ਜਿਹਾ ਸੀ ਉਹਦੇ ਵਿੱਚ ਰੱਖ ਰੱਖ ਕੇ ਮੈਂ ਉਹ ਜਿਵੇਂ ਦਾ ਬਿਸਤਰਾ ਤੇ ਉਹਦੇ ਵਿੱਚ ਲਾ ਤੇ।
ਮੈਂ ਲਿਆਂਦੀ ਪੱਛਮ, ਇੱਕ ਤਾਂ ਮੈਂ ਬੁਣ ਲਈ ਅਤੇ ਦੂਜੀ ਹੁਣ ਮੈਂ ਸ਼ੁਰੂ ਕਰਨੀ। ਉਹ ਰਾਤ ਮੈਂ ਕੱਲ੍ਹ ਮੈਂ ਚਾਰ ਨੰਬ ਚਾਰ ਚਾਰ ਸਲਾਈਆਂ ਦੋ ਦੋਨੇ ਪਾਸੇ ਗਲੇ ਵਾਲੀਆਂ ਲਿਆਈ ਸੀਗੀ ਅਤੇ ਉਹਨਾਂ ਬੁਣ ਲਈਆਂ। ਚਿੱਤ ਮੇਰਾ ਹੁਣ ਜਮਾਂ ਸੈੱਟ ਹੋ ਗਿਆ। ਮੈਨੂੰ ਲੱਗਦਾ ਮੈਨੂੰ ਟਾਈਫਾਇਡ ਹੋਊਗਾ ਪੱਕਾ, ਜਾਂ ਟਾਈਫਾਇਡ ਹੋਊਗਾ ਜਾਂ ਉਹੀ ਹੁੰਦੀ ਆ ਇਨਫੈਕਸ਼ਨ ਵੈਸੇ ਖੂਨ 'ਚ। ਅਤੇ ਫਿਰ ਦੇਖਦੇ ਹਾਂ ਹੁਣ ਇੱਕ ਵਾਰੀ ਨਾ ਮਾੜਾ ਜਿਹਾ ਪਾਸਪੋਰਟ ਦਾ ਕਰਾਉਣਾ, ਉਹ ਕਰਾ ਲਈਏ, ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਟੈਸਟ ਟੁਸਟ ਕਰਾਉਂਦੇ ਹਾਂ ਟਾਈਫਾਇਡ ਐਰਾ ਵਗੈਰਾ ਦੇ ਸਾਰੇ। ਅਤੇ ਜਿਮੂ ਆ ਜਾ ਓਏ, ਜਿਮੂ ਨੂੰ ਆਵਾਜ਼ਾਂ ਮਾਰੀ ਜਾਂਦੀ ਬਾਹਰ। ਅੰਦਰ ਅੰਦਰ ਵੀ ਵੈਸੇ ਗਰਮੈਸ਼, ਬਾਹਰ ਜ਼ਿਆਦਾ ਗਰਮੈਸ਼। ਜਿਮੂ ਉਹ ਪਿਆ ਜਿਮੂ, ਆ ਜਾ, ਆਇਆ ਬੁੱਗੂ। ਬਾਹਰ ਬੱਚੇ ਖੇਡ ਰਹੇ ਆ। ਸਾਡੇ ਗਲੀ 'ਚ ਘਰ ਪੈ ਰਹੇ ਆ ਦੋ, ਦੋ ਘਰਾਂ ਦਾ ਕੰਮ ਚੱਲ ਰਿਹਾ, ਦੋ ਘਰ ਬਣ ਰਹੇ ਆ ਸਾਡੇ ਗਲੀ 'ਚ। ਚੱਲ ਜਿਮੂ ਓਏ, ਅੰਦਰ ਚੱਲੀਏ ਪੁੱਤ। ਅਜੇ ਤੱਕ ਬਾਲਬ ਨਹੀਂ ਆਇਆ, ਸਾਰੀਆਂ ਲਾਈਟਾਂ ਬੰਦ ਹੈ। ਜਦੋਂ ਆ ਜਾਂਦਾ ਨਾ ਵਧੀਆ ਰੌਣਕ ਹੋ ਜਾਂਦੀ, ਕਿਉਂਕਿ ਉਹ ਨਾ ਉੱਪਰ ਐਂ ਹੋ ਜਾਂਦਾ ਪੈਲਸ ਵੀ, ਜਿਵੇਂ ਪੈਲਸ ਹੁੰਦਾ ਐਂ ਬਣ ਜਾਂਦਾ ਲਾਈਟਾਂ ਦਾ, ਨਹੀਂ ਤਾਂ ਹਨੇਰ ਘੁੱਪ ਜਿਹਾ ਰਹਿੰਦਾ। ਅਤੇ ਚਲੋ ਜੀ, ਮੈਂ ਹੁਣ ਸਬਜ਼ੀ 'ਚ ਨਾ ਪਾਉਂਦੀ ਹਾਂ ਆਲੂ। ਮੈਂ ਹਰੇ ਵੈਸੇ ਤਾਂ ਸਾਰੇ ਪਾਉਂਦੇ ਆ ਹਰੇ, ਜਦੋਂ ਆਪਾਂ ਬਣਾਈਏ ਛੋਲੂਆ ਉਹਦੇ ਵਿੱਚ। ਮੇਰੀ ਰਸੋਈ ਇੰਨੀ ਸਾਫ਼ ਸੀ ਨਾ, ਉਹਦੇ ਫਿਰ ਸਰਦਾਰ ਜੀ ਨੇ ਬਾਹਲਾ ਖਲਾਰਾ ਖਿਲਾਰਤਾ, ਇੰਨੀ ਸਾਫ਼ ਸੁਥਰੀ ਸੀਗੀ। ਆਹ ਤਾਂ ਮੈਂ ਹੀ ਖਿਲਾਰਿਆ ਕਿਉਂਕਿ ਮੈਂ ਦਵਾਈਆਂ ਲੈਣੀਆਂ ਚੱਕ ਕੇ, ਦਵਾਈਆਂ ਇਹਨਾਂ ਨੂੰ ਸੈੱਟ ਕਰਕੇ ਕਿਤੇ ਰੱਖਦੀ ਹਾਂ ਪਹਿਲਾਂ। ਸਭ ਤੋਂ ਪਹਿਲਾਂ ਮੈਂ ਦਵਾਈਆਂ ਸਾਂਭਣੀਆਂ, ਕਿਉਂਕਿ ਡੇਲੀ ਵਾਲੀਆਂ ਹੀ ਆ ਦਵਾਈਆਂ ਸਮਝ ਲਓ। ਚਲੋ ਮੈਂ ਬਾਅਦ 'ਚ ਸੈੱਟ ਕਰਦੀ ਹਾਂ। ਅਤੇ ਮੈਂ ਕਿਹਾ ਸੀ ਮੈਂ ਲਿਫਾਫੇ 'ਚ ਪਾਉਂਗੀ ਇਹਨਾਂ 'ਚ ਤਾਂ ਕੱਢ ਕੇ ਫਾਲਤੂ ਦਵਾਈਆਂ, ਜਿਵੇਂ ਆਹ ਪੱਤੇ ਪੱਤੇ ਜਿਹੇ ਖਾਲੀ ਹੈ, ਜਿਵੇਂ ਆਹ ਹੋਈ ਹੈ ਨਾ, ਆਹ ਪਤਾ ਨਹੀਂ ਕਾਹਦੀ ਹੈ। ਆਹ ਹੈਗੀਆਂ, ਆਹ ਠੀਕ ਆ। ਆਹ ਡੱਬੀ ਚੋਂ ਕੱਢ ਕੇ ਰੱਖ ਦਿੰਦੇ ਆਪਾਂ। ਇਹ ਵੀ ਇੱਕ ਫਾਲਤੂ ਹੀ ਡੱਬੀ। ਆਹ ਦੋਨੇ ਫਾਲਤੂ ਹੀ ਆ, ਠੀਕ ਹੈ, ਤਿੰਨੇ। ਬਸ ਆਹ ਇਹਦੇ ਵਿੱਚ ਪਾ ਦਿੰਦੇ ਆਪਾਂ ਡੱਬੇ 'ਚ।
ਠੀਕ ਹੈ। ਤੇ ਬਾਕੀ ਆਹ ਦਵਾਈਆਂ ਆ ਮੇਰੀ ਵੀਟ ਅਲਰਜੀ ਤੋਂ, ਜਿਹੜੀ ਵੀ ਮੇਰਾ ਖਾਰਸ਼ ਹੋ ਕੇ ਜ਼ਖਮ ਹੋ ਜਾਂਦੇ ਫਿਰ ਉਹਦੇ ਤੋਂ ਇਹ। ਆਹ ਖਾਲੀ ਹੈ, ਹਾਂ ਸਾਰੀਆਂ ਖਾਲੀ ਆ ਐਵੇਂ ਬਸ ਫਾਲਤੂ ਸਾਰੇ ਪੱਤੇ ਖਾਲੀ ਆ ਬਸ ਇੰਨੇ ਕੁ ਹੈ। ਹਜੇ ਇਹਦੇ ਚ ਪਈਆਂ। ਆਹ ਡੋਗੀ ਦੀ ਰੋਟੀ ਐ ਸਵੇਰੇ ਤੇ ਉਹ ਆ ਜਾਂਦੀ ਆ, ਮੈਂ ਦੁੱਧ ਚੂਰ ਕੇ ਪਾਉਂਦੀ ਹੁੰਦੀ ਉਹਨਾਂ ਨੂੰ, ਰੱਜ ਜਾਂਦੇ ਫਿਰ ਵਿਚਾਰੇ, ਹੈ ਨਾ। ਆਹ ਹੈਗੀ ਚਲੋ ਇਹ ਮੇਰੀ ਹੈ, ਤਾਂ ਲਿਫਾਫੇ 'ਚ ਪਈ ਰਹਿਣ ਦੇ, ਕਿਉਂਕਿ ਫਿਰ ਨਾ ਇਹ ਵੀਟ ਅਲਰਜੀ ਤੋਂ ਮੇਰੀ। ਇਹ ਮੈਂ ਵੀਹ ਦਿਨਾਂ ਦੀ ਮੰਗਾਈ ਸੀ। ਆਹ ਹੈਗੀ ਆ ਇਨੋ। ਚਲੋ ਜੀ, ਬੰਦ ਆ ਗਿਆ ਨਾ, ਬੰਦ ਨਹੀਂ ਸੀ ਹੁੰਦਾ ਪਹਿਲਾਂ। ਆਹ ਸਾਰੇ ਹੁਣ ਸਿੱਟਣ ਵਾਲੇ ਹੋ ਗਏ। ਆਹ ਤੇਜ਼ਾਬ ਦੀ ਆ। ਅੱਜ ਜਿੰਮੂ ਨੇ ਖਾਧੀ ਨਹੀਂ ਸੀ, ਇਹਨੂੰ ਹੁਣ ਖਵਾ ਕੇ ਦੇਖਦੀ ਹਾਂ। ਇੱਥੇ ਖਾਧੀ ਨਹੀਂ, ਬਾਹਰ ਜਾ ਕੇ ਖਾ ਲਈ। ਸਾਡੀ ਇਸ ਨੇ ਚਾਹ ਨਾਲ ਖਾਂਦੇ ਸੀ ਮੱਠੀਆਂ। ਲੈ ਜਿੰਮੂ, ਚੀਜ਼ੀ ਖਾਣੀ ਆ? ਖੁਸ਼ਕ ਜਿਹਾ ਹੋਇਆ ਪਿਆ, ਖੁਸ਼ਕ ਜਿਹਾ ਮੌਸਮ ਨਾ ਖੁਸ਼ਕੀ ਜਿਹਾ। ਲੈ ਖਾ ਲਾ ਪੁੱਤ। ਹਾਂ, ਸੜ ਦੂਗਾ, ਸਿੱਟੀ ਨਾ, ਕੀੜੀਆਂ ਹੋ ਜਾਣਗੀਆਂ ਫਿਰ। ਠੀਕ ਹੈ। ਤਾਂ ਗਰਮ ਹੁਣ ਬਹੁਤ, ਇੰਨੀ ਗਰਮੀ ਆਈ ਜਾਂਦੀ ਮੈਨੂੰ ਪਤਾ ਨਹੀਂ ਗੋਲੀ ਲਈ ਕਰਕੇ ਬੁਖਾਰ ਦੀ, ਪਰ ਮੌਸਮ ਵੀ ਗਰਮ ਹੈ ਵੀ ਬੱਦਲ ਬੁੱਦਲ ਨਾ ਜਾਵੇ। ਮੈਨੂੰ ਮੀਂਹ ਤੋਂ ਬਹੁਤ ਹੁੰਦਾ ਵਾ ਜੋ ਕਿਤੇ ਜਾਣਾ ਹੁੰਦਾ, ਕਿਉਂਕਿ ਫਿਰ ਇਹਨੂੰ ਔਖਾ ਹੋ ਜਾਂਦਾ ਜਿੰਮੀ ਨੂੰ, ਸਾਨੂੰ ਇਹਨੂੰ ਛੱਡ ਕੇ ਜਾਣਾ ਪੈਣਾ ਵਾ। ਪਾਸਪੋਰਟ ਦਾ ਕੰਮ ਕਰਾਉਣੇ ਆ ਸਾਡਾ। ਅੱਜ ਮੈਂ ਉਹ ਸਾਫ਼ ਕੀਤਾ ਦੁਬਾਰਾ ਫਿਰ ਟੇਬਲ, ਫਿਰ ਉੱਤੇ ਉਹਨੇ ਗੰਦ ਪਾਤਾ ਸੀ। ਲੈ ਬੁੱਕਸ ਵਗੈਰਾ ਇੱਥੋਂ ਚੱਕਾ ਬੈ ਬੈਗ ਚੱਕਦੀਆਂ ਫਿਰ ਕੱਢ ਕੇ ਰੱਖ ਦਿੰਦੇ ਆ। ਦੇ ਪਤਾ ਨਹੀਂ ਕੀ ਇਹਨਾਂ ਨੂੰ ਸਮਝ ਨਹੀਂ ਆਉਂਦੀ, ਮੈਨੂੰ ਸਮਝ ਤੋਂ ਬਾਹਰ ਹੈ ਗੱਲ। ਚੱਲ ਇੱਕ ਜਣਾ ਔਰਤ ਵੀ ਇਕੱਲੀ ਕੀ ਕਰੇ ਸਾਂਭ ਸਫਾਈ ਕਰਕੇ, ਹੈ ਨਾ। ਹੁਣ ਆਹ ਤਾਂ ਮੈਂ ਪਹਿਲਾਂ ਸੁੱਟਦੀ ਹਾਂ, ਇਹਨਾਂ ਬਾਹਰ ਜਾਈ ਜਾਂਦੀ ਹੈ।
ਚਲੋ ਜੀ, ਹੁਣ ਮੈਂ ਸੀਟੀ ਬੰਦ ਕਰਤੀ ਤੇ ਮੈਂ ਆਲੂ ਪਾ ਕੇ ਧਰਤੀ ਆ ਤੇ ਜੀਮਾ ਚਲੇ ਗਿਆ ਉੱਪਰ। ਉੱਪਰ ਭੱਜ ਗਿਆ ਜਦੋਂ ਮੁੰਡਾ ਇਕਬਾਲ ਆਇਆ ਨਾ, ਉਹ ਮੁੰਡਾ ਨਾ ਇੱਥੇ ਜੋਬ ਕਰਦਾ, ਦੋ ਸਾਲ ਵਾਸਤੇ ਉਹ ਕਿਸੇ ਕੰਪਨੀ ਵੱਲੋਂ ਆਇਆ ਹੋਇਆ। ਤੇ ਜਦੋਂ ਉਹ ਆ ਗਿਆ ਉਹ ਉਹਦੀ ਬਸ ਨਾਲ ਦੀ ਨਾਲ ਉੱਪਰ ਭੱਜ ਗਈ। ਤੇ ਚਲੋ ਬਸ ਮੈਂ ਹੁਣ ਉਹ ਕਰਤੀ ਆ ਤੇ ਮੇਰੀ ਬਣ ਰਹੀ ਆ ਸਬਜ਼ੀ। ਤੇ ਚਲੋ ਜੀ, ਹੁਣ ਵੀਡੀਓ ਦਾ ਕਰਦੇ ਐਂਡ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਜੀ, ਠੀਕ ਹੈ। ਤੇ ਕਮੈਂਟਾਂ ਦੀ ਤੁਹਾਡੀ ਵੈਸੇ ਤਾਂ ਵਿਊ ਦੀ ਲੋੜ ਹੁੰਦੀ ਜ਼ਿਆਦਾ, ਪਰ ਫਿਰ ਵੀ ਸਬਸਕ੍ਰਾਈਬ ਤੇ ਕਮੈਂਟਾਂ ਦੀ ਵੀ ਲੋੜ ਹੈਗੀ ਆ। ਸਬਸਕ੍ਰਾਈਬ ਵੀ ਮੇਰੇ ਬਹੁਤ ਘੱਟ ਹੈ, ਇਸ ਕਰਕੇ ਦੱਬ ਕੇ ਸਬ।